ਸੱਚੀ ਗੱਲ ਜੀ ਤੁਸੀਂ ਦੇਖ ਰਹੇ ਹੋ న్యూਸ 89 ਪੰਜਾਬ ਹਿਮਾਚਲ ਮੈਂ ਜونیਗਰ ਐਸ ਵੱਲੇ ਦੀ ਵੱਡੀ ਖਬਰ ਮੁਕੇਰੀਆਂ ਤੋਂ ਆ ਰਹੀ ਜਿੱਥੇ ਕੀ ਅੱਜ ਨਮ ਜਮੇ ਬੱਚੇ ਨੂੰ ਹੀ 9 ਮਹੀਨੇ ਆਪਣੇ ਪੇਟ ਤੇ ਰੱਖਣ ਤੋਂ ਬਾਅਦ ਮੁਕੇਰੀਆਂ ਦੇ ਬੱਸ ਸਟੈਂਡ ਦੇ ਕੋਲ ਛੱਡ ਕੇ ਫਰਾਰ ਹੋਇਆ ਵਿਅਕਤੀ ਹੁਣ ਦੇਖਣਾ ਇਹ ਹੈ ਕਿ ਇਸ ਨਮ ਜਮੇ ਬੱਚੇ ਦਾ ਕੀ ਕਸੂਰ ਆਖਰ 9 ਮਹੀਨੇ ਇਸ ਬੱਚੇ ਨੂੰ ਪੇਟ ਦੇ ਵਿੱਚ ਰੱਖ ਉਸ ਨੂੰ ਜਿਹੜਾ ਇੱਕ ਧਾਰਮਿਕ ਸਥਾਨ ਤੇ ਛੱਡ ਕੇ ਫਰਾਰ ਹੋ ਗਏ ਔਰ ਇਸ ਨੌਜਵਾਨ ਬੱਚੇ ਨੂੰ ਜਦੋਂ ਇੱਕ ਰੇੜੀ ਵਾਲੇ ਨੇ ਸਬਜੀ ਦੀ ਦੁਕਾਨ ਬੰਦ ਕਰਕੇ ਜਾਣ ਲੱਗਾ ਵਾਪਸ ਤਾਂ ਦੇਖਿਆ ਕਿ ਇੱਕ ਬੱਚੇ ਦਾ ਕੰਬਲ ਚਲਪੇਟਿਆ ਹੋਇਆ ਉੱਥੋਂ ਨਜ਼ਰ ਆਂਦਾ ਹੈ ਉਹ ਤੁਰੰਤ ਹੀ ਪੁਲਿਸ ਨੂੰ ਇਤਲਾਹ ਕਰਦਾ ਹੈ ਇਤਲਾਹ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਸ ਬੱਚੇ ਦੀ ਜਾਂਚ ਕਰਦੀ ਹੈ ਜਾਂਚ ਕਰਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਇਹ ਬੱਚਾ ਕੋਈ ਉੱਥੇ ਛੱਡ ਗਿਆ ਤੁਸੀਂ ਵੀ ਦੇਖੋ ਕੀ ਹੈ ਡਾਕਟਰ ਦਾ ਕਹਿਣਾ ਔਰ ਕਥੋਂ ਦੀ ਪੁਲਿਸ ਦਾ ਕਹਿਣਾ ਆਮ ਡਾਕਟਰ 파ਦਲ ਸਿਵਲ ਹਸਪੀਟਲ ਮੁਕੇ ਗਿਆ कल मेरी इमरजेंसी ड्यूटी थी और रात 7:45 50 750 दे अराउंड ਸਾਡੇ ਕੋਲ ਥੋੜੇ ਬਾਅਦ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ ਬੇਬੀ ਬॉय ਸੀ ਉਹ ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ ਤੇ ਅਸੀਂ ਬੱਚੇ ਨੂੰ ਦੇਖਿਆ ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬੰਦੀ ਸੀ ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ ਫਿਡੈਟ੍ਰੀਸ਼ਨ ਡਾਕਟਰ ਸਿਧਾਂਤ ਕਪੀਲਾ ਆਨ ਕਾਲ ਸੀ ਉਹਨਾਂ ਨੂੰ ਬੁਲਾਇਆ ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ ਅਸੈਸ ਕੀਤਾ ਤੇ ਕਿਹਾ ਕਿ ਬੱਚਾ ਬਿਲਕੁਲ ਹੈਲਦੀ ਹੈ ਠੀਕ ਹੈ ਬੱਚੇ ਦੀ ਕਿਰਾਈ ਨਾਰਮਲ ਸੀ ਬੱਚਾ ਇਸ ਟਾਈਮ ਤੇ ਸਾਡੇ ਕੋਲ ਹੀ ਹੈਲਦੀ ਹੈ ਠੀਕ ਹੈ ਬਿਲਕੁਲ ਇਹ ਕਿੰਨੀ ਕੀ এজ ਵਾਸ ਤੁਹਾਡੇ ਬੱਚੇ ਦੀ ਜੀ ਮਤਲਬ ਬੱਚਾ ਦੇਖਣ ਤੋਂ ਟਰਮ ਹੀ ਲੱਗ ਰਿਹਾ ਲੱਗ ਰਿਹਾ ਲੰਮੇ ਚੋਟ ਲੱਗੇ ਹੈ ਠੀਕ ਹੈ ਸਭ ਤੁਸੀਂ ਸਾਡੇ ਡਾਕਟਰਾਂ ਦੇ ਦੇਖ ਦੇ ਵਿੱਚ ਹੈ ਬੱਚਾ ਬਿਲਕੁਲ ਉਹਦੀ ਕੇਸੇ ਹੀ ਕੇਅਰ ਕੀਤੀ ਜਾ ਰਹੀ ਹੈ ਤੇ ਬਾਕੀ ਇਸ ਟਾਈਮ ਤੇ ਸਾਡੇ ਹਸਪੀਟਲ ਦੇ ਗਾਇਨੀ ਵਾਰਡ ਵਿੱਚ ਬੱਚਾ ਨੇਬਰੂਮ ਵਿੱਚ ਰੱਖਿਆ ਹੋਇਆ ਹੈ ਸਾਰੇ ਸਟਾਫ ਡਾਕਟਰਸ ਦੇ ਦੇਖ ਰੇ ਵਿੱਚ ਹੈ ਬੱਚਾ ਬਿਲਕੁਲ ਠੀਕ ਹੈ ਠੀਕ ਹੈ ਬੱਚਾ ਮੰਗਦਾ ਜੀ ਕਾਲਜੀ ਸਾਨੂੰ ਸ਼ਾਮੀ ਇੱਕ 10 ਵਜੇ ਤਲਾਹ ਮਿਲੀ ਸੀ ਕਿ ਬੱਸ ਅੱਡੇ ਦੇ ਕੋਲ ਕੋ ਨਵਜਮਾ ਬੱਚਾ ਕਿਸੇ ਔਰਤ ਨੇ ਆਪਣਾ ਗਰਭ ਛਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਹੈ ਜੋ ਅਸੀਂ ਤੁਰੰਤ ਮਹਿਲਾਇ ਮਕੇਦੀਆਂ ਦੇ ਅਸ਼wini ਕੁਮਾਰ ਨੇ ਜਿਹਨਾਂ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਖਲ ਕਰਾਇਆ ਬੱਚੇ ਨੂੰ ਬੱਚਾ ਬਿਲਕੁਲ ਤੰਦਰੁਸਤਾ ਤੇ ਲੜਕਾ ਵਾ ਜਿਸ ਬੰਦੀ ਅਸੀਂ ਉਹ ਨਾਮ ਨੂੰ ਬੱਸ ਦੇ ਖਿਲਾਫ ਮਕੱਦਾ ਨੰਬਰ 254 ਅੰਡਰ ਸੈਕਸ਼ਨ 317 ਦੇ ਤਹਿਤ ਦਰਜ ਕਰਕੇ ਉਸ عورت ਦੀ ਸੀਸੀਟੀ ਵੀਡੀਓ ਦੀ ਫੁਟੇਜ ਨਹੀਂ ਪਹਲ ਕਰ ਰਹੇ ਆ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਸਰ ਜੇ ਗੱਲ ਕਰੀਏ ਤਾਂ ਪਤਾ ਲੱਗਿਆ ਕਿ ਕਿ ਅਡਾਪਟ ਕਰਨ ਵਾਸਤੇ ਬੱਚੇ ਨੂੰ ਹਾਂਜੀ ਇਸ ਸਬੰਧੀ ਸਾਡੇ ਕੋਲ ਕਈ ਵਿਅਕਤੀ ਆਏ ਆ ਕਿ ਜਿਹੜਾ ਬਈ ਬੱਚਾ ਸਾਨੂੰ ਦੇ ਦੋ ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਕਿ ਮਨਜੋਗ ਡੀਸੀ ਸਾਹਿਬ ਨਾਲ ਸੰਪਰਕ ਕਰਨ ਉੱਥੇ ਆਪਣੀ ਅਪਲੀਕੇਸ਼ਨਾਂ ਦੇਣ ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਚੈਨਲ ਮਨਜੋਗ ਐਸਐਸਪੀ ਸਾਹਿਬ ਨੂੰ ਇਥੋਂ ਪੱਤਰ ਲਿਖ ਕੇ ਭੇਜ ਰਹੇ ਹਾਂ ਜੀ ਤੇ ਇਹ ਬੱਚੇ ਸੋਂਦੀ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਗਿਆ ਜੀ ਤੇ ਉਹ ਡੀਸੀ ਸਾਹਿਬ ਨੂੰ ਰਿਕਵੈਸਟ ਕਰਨਗੇ ਵੀ ਜਿਹੜਾ ਲੋੜਵੰਦ ਵਿਅਕਤੀ ਹੈਗਾ ਉਹ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ ਗੋਦ ਲੈਣ ਲਈ ਤਿਆਰ ਆ ਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁਰਦ ਕਰ ਦੇਣਗੇ ਜੇ ਨਹੀਂ ਤਾਂ ਕਿਸੇ ਸੰਸਥਾ ਦੇ ਅਧੀਨ ਕਰਨਾ ਹੈ ਤੇ ਸੰਸਥਾ ਨੂੰ ਦੇ ਦੇਣਗੇ